ਕਹਿੰਦੇ ਕਟੌਚ ਰਿਆਸਤ ਦੇ ਰਹਿਣ ਵਾਲਾ ਇੱਕ ਕਵੀ ਹੈ। ਕਵੀ ਕਵਿਤਾ ਲਿਖਦਾ ਹੈ, ਕਵਿਤਾ ਗਾਉਂਦਾ ਹੈ। ਉਹਦੇ ਕੋਲ ਇੱਕ ਗੁਣ ਹੈ। ਗੁਣ ਐਸੀ ਚੀਜ਼ ਹੈ, ਕਹਿੰਦੇ ਬੰਦੇ 'ਚ ਪੈਦਾ ਹੋ ਸਕਦਾ, ਇਹਨੂੰ ਕੋਈ ਚੁਰਾ ਨਹੀਂ ਸਕਦਾ, ਇਹਨੂੰ ਕੋਈ ਖੋਹ ਨਹੀਂ ਸਕਦਾ, ਇਹਨੂੰ ਕੋਈ ਚੋਰੀ ਨਹੀਂ ਕਰ ਸਕਦਾ। ਜਿਹੜੇ ਚੰਗੇ ਗੁਣ ਮਨੁੱਖ ਦੇ ਵਿੱਚ ਪੈਦਾ ਹੋ ਜਾਂਦੇ ਆ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਉਹ ਕਵੀ ਆਉਂਦਾ ਹੈ ਤੇ ਰੱਬ ਦੇ ਪਿਆਰਿਆਂ ਨੂੰ ਤੇ ਜਾਂ ਪਰਮਾਤਮਾ ਨੂੰ ਕਿਸੇ ਗਰੀਬ ਤੇ ਤਰਸ ਆਉਂਦਾ ਹੈ। ਨਹੀਂ, ਦੁਨੀਆ ਤੇ ਹੋ ਸਕਦਾ ਤੇਰੀ ਗਰੀਬੀ ਦਾ ਮਜ਼ਾਕ ਵੀ ਉਡਾ ਸਕਦੀ ਹੈ, ਇਹ ਤੇ ਕੋਈ ਆ ਕੇ ਗੁਰਸਿੱਖਾਂ ਨੂੰ ਪੁੱਛਦਾ ਹੈ, ਕਹਿੰਦਾ ਜੀ ਗੁਰੂ ਸਾਹਿਬ ਜੀ ਕਵੀ ਦਰਬਾਰ ਕਦੋਂ ਲਾਉਂਦੇ ਨੇ? ਉਹ ਸਿੱਖ ਪਤਾ ਕੀ ਕਹਿੰਦੇ? ਕਹਿੰਦੇ ਤੂੰ ਕੀ ਲੈਣਾ? ਹੁਣ ਬੋਲੀ ਹੋਵੇ ਸਿੱਖ, ਬੋਲੀ 'ਚ ਨਿਮਰਤਾ ਭੋਰਾ ਵੀ ਨਾ ਹੋਵੇ, ਕਾਹਦਾ ਸਿੱਖ ਹੈ? ਵੇਖਿਆ ਨਾ ਕਈ ਵਾਰੀ, ਮਾਫ ਕਰਨਾ, ਗੁਰਦੁਆਰਿਆਂ 'ਚ ਰਹਿਣ ਵਾਲਿਆਂ ਦੀ ਬੋਲੀ ਵੀ ਕਈ ਵਾਰੀ ਨਾ ਇਦਾਂ ਹੁੰਦੀ ਹੈ ਜਿਵੇਂ ਕਿਸੇ ਥਾਣੇ 'ਚ ਬੋਲ ਰਿਹਾ ਹੋਵੇ। ਫਤਿਹ ਦਾ ਜਵਾਬ ਪੂਰਾ ਦੇਣਾ। ਬਹੁਤੇ ਪੜ੍ਹੇ ਲਿਖਿਆਂ ਨੂੰ, ਗੁਰਸਿੱਖਾਂ ਨੂੰ ਆ ਕਈ ਵਾਰੀ ਚੰਗੀ ਤਰ੍ਹਾਂ ਫਤਿਹ ਵੀ ਪ੍ਰਵਾਨ ਨਹੀਂ ਕਰਦੇ। ਕਹਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੋਂ ਫਤਿਹ ਜੀ ਫਤਿਹ ਦੱਸੋ। ਇਦਾਂ ਉੱਥੋਂ ਪਤਾ ਲੱਗ ਜਾਂਦਾ ਵੀ ਬੰਦੇ 'ਚ ਕਿੰਨੀ ਕੁ ਸ਼ਰਧਾ ਹੈ, ਕਿੰਨੀ ਕੁ ਭਾਵਨਾ ਹੈ। ਤੇ ਜਦੋਂ ਪੁੱਛਿਆ, ਉਹ ਕਹਿੰਦੇ ਤੂੰ ਕੀ ਲੈਣਾ? ਕਹਿੰਦਾ ਜੀ ਮੈਂ ਕਵੀ ਆ, ਮੈਂ ਵੀ ਕਵਿਤਾ ਲਿਖ ਲੈਣਾ, ਮੈਂ ਗਾ ਲੈਣਾ। ਉਹਨੂੰ ਪਤਾ ਕੀ ਕਹਿੰਦੇ? ਕਹਿੰਦੇ ਤੂੰ ਕੱਪੜੇ ਵੇਖੇ ਆਪਣੇ, ਤੂੰ ਕਵੀ ਦਰਬਾਰ 'ਚ ਖੜੇਗਾ ਜਾ ਕੇ? ਮਾਫ ਕਰਨਾ, ਦੁਨੀਆ ਸਟੈਂਡਰਡ ਵੇਖਦੀ ਹੈ, ਕੱਪੜੇ ਵੇਖਦੀ ਹੈ, ਗੁਣ ਨਹੀਂ ਵੇਖਦੀ। ਕੱਪੜਿਆਂ ਤੋਂ ਜਾਂ ਗੱਡੀਆਂ ਤੋਂ ਜੱਜ ਨਹੀਂ ਕੀਤਾ ਜਾ ਸਕਦਾ ਹੁੰਦਾ, ਪਰ ਦੁਨੀਆ ਇਧਰਲੇ ਪਾਸੇ ਜ਼ਿਆਦਾ ਹੋ ਗਈ ਹੈ। ਤੇ ਹੁਣ ਜਦੋਂ ਕਿਹਾ ਕਿ ਤੂੰ ਕੱਪੜੇ ਵੇਖੇ ਆਪਣੇ, ਇੱਕ ਗੁਰਸਿੱਖ ਕੋਲ ਖੜਾ ਸੀ, ਉਹ ਕਹਿੰਦਾ ਕੋਈ ਗੱਲ ਨਹੀਂ। ਫਿਰ ਕੀ ਹੋਇਆ? ਤੂੰ ਇਦਾਂ ਕਰ, ਮਹਾਰਾਜ ਸੱਚੇ ਪਾਤਸ਼ਾਹ 4 ਵਜੇ ਸ਼ਾਮ ਨੂੰ ਨਾ ਕਵੀ ਦਰਬਾਰ ਲਾਉਂਦੇ ਆ, ਸਾਰੇ ਕਵੀ ਇਕੱਠੇ ਹੁੰਦੇ ਆ, ਤੇ ਤੂੰ 4 ਵਜੇ ਆ ਜੀ ਸ਼ਾਮ ਨੂੰ।
ਉਹ ਦਰਬਾਰ ਵਿੱਚ ਆਇਆ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦ੍ਰਿਸ਼ਟੀ ਮਾਰੀ ਨਾ, ਧਿਆਨ ਮਾਰਿਆ, ਇਹਦੇ ਵੱਲ ਨਿਗਾਹ ਪੈ ਗਈ। ਮਹਾਰਾਜ ਕਹਿੰਦੇ, ਹਾਂ ਬਈ, ਤੁਸੀਂ ਦੱਸੋ ਕੌਣ ਹੋ, ਕਿੱਥੋਂ ਆਏ ਹੋ? ਕਹਿੰਦਾ ਜੀ ਮਹਾਰਾਜ, ਮੈਂ ਕਟੌਚ ਰਿਆਸਤ ਤੋਂ ਆਇਆ, ਜੋ ਇੱਧਰ ਪਹਾੜੀ ਇਲਾਕੇ ਵਿੱਚ ਕਹਿਲੂਰ ਤੋਂ ਅੱਗੇ ਪੈਂਦਾ ਕਟੌਚ ਰਿਆਸਤ। ਕਹਿੰਦਾ ਜੀ ਮੈਂ ਉੱਥੋਂ ਆਇਆ। ਕਹਿੰਦੇ ਤੇਰਾ ਨਾਂ ਕੀ ਹੈ? ਕਹਿੰਦਾ ਜੀ ਗਰੀਬਾਂ ਦਾ ਕਿਹੜਾ ਨਾਂ ਹੁੰਦਾ ਹੈ, ਨਾਂ ਤੇ ਅਮੀਰਾਂ ਦੇ ਹੁੰਦੇ ਆ। ਕਹਿੰਦੇ ਨਹੀਂ ਨਹੀਂ, ਕਿਉਂਕਿ ਗੁਣ ਸੀ, ਕਦਰ ਨਹੀਂ ਕਰਦਾ ਸੀ ਕੋਈ, ਪਤਾ ਹੀ ਨਹੀਂ ਗਰੀਬੀ ਦੇ ਕਾਰਨ। ਬੜੇ ਗੁਣੀ ਬੰਦੇ ਆ, ਪਰ ਨਹੀਂ ਉੱਪਰ ਜਾ ਸਕੇ। ਪਰ ਗੁਰੂ ਚਰਨਾਂ ਵਿੱਚ ਜੁੜੀਏ ਨਾ ਪਿਆਰਿਓ, ਉਹ ਬੜੀ ਰਹਿਮਤ ਕਰ ਦਿੰਦਾ ਹੈ। ਕਹਿੰਦਾ ਜੀ ਕਿਹੜਾ ਨਾਂ ਹੁੰਦਾ ਗਰੀਬਾਂ ਦਾ? ਕਹਿੰਦੇ ਨਹੀਂ ਨਹੀਂ, ਫਿਰ ਵੀ ਕੋਈ ਮਾਂ ਪਿਓ ਨੇ ਤਾਂ ਨਾਂ ਤੇਰਾ ਰੱਖਿਆ ਹੀ ਹੋਣਾ। ਕਹਿੰਦਾ ਜੀ ਮਾਂ ਪਿਓ ਨੇ ਤੇ ਰੱਖਿਆ ਸੀ ਮੇਰਾ ਨਾਮ ਹੰਸ ਰਾਮ, ਪਰ ਲੋਕ ਮੈਨੂੰ ਹੰਸੂ ਹੰਸੂ ਕਹਿੰਦੇ ਆ। ਹੰਸਿਆ ਕੋਈ ਕਵਿਤਾ ਸੁਣਾ ਦੇ, ਹੰਸੂ ਹੰਸੂ ਕਹਿੰਦੇ ਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਵੀ ਹੰਸ ਰਾਮ ਜੀ ਸੁਣਾਓ ਕੋਈ ਕਵਿਤਾ। ਫਿਰ ਜਦੋਂ ਇੰਨੇ ਪਿਆਰ ਨਾਲ ਕਿਹਾ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਅੱਖਾਂ ਭਰ ਆਈਆਂ, ਸੱਚੇ ਪਾਤਸ਼ਾਹ ਇੰਨੇ ਪਿਆਰ ਨਾਲ ਤਾਂ ਮੈਨੂੰ ਬੁਲਾਇਆ ਹੀ ਨਹੀਂ ਕਿਸੇ ਨੇ ਕਦੇ, ਇੰਨੇ ਪਿਆਰ ਨਾਲ ਤਾਂ ਮੈਨੂੰ ਕਿਸੇ ਨੇ ਬੁਲਾਇਆ ਹੀ ਨਹੀਂ। ਕਵਿਤਾ ਸੁਣਾਓ, ਜੋ ਵੀ ਤੁਹਾਨੂੰ ਆਉਂਦਾ ਸੁਣਾਓ। ਇੱਕ ਕਵਿਤਾ ਸੁਣਾਈ, ਮਹਾਰਾਜ ਦਾ ਮਨ ਖੁਸ਼ ਹੋ ਗਿਆ। ਮਹਾਰਾਜ ਕਹਿੰਦੇ ਹੋਰ ਸੁਣਾਓ। ਫਿਰ ਕਹਿੰਦੇ ਹੋਰ ਸੁਣਾ, ਕੀ ਆਉਂਦਾ ਤੈਨੂੰ? ਸੁਣਾਉਂਦਾ ਗਿਆ, ਸੁਣਾਉਂਦਾ ਗਿਆ, ਸਵਾ ਘੰਟਾ ਲੰਘ ਗਿਆ। ਆਖੋ ਸਤਨਾਮ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੰਨਾ ਗੁਣੀ ਬੰਦਾ ਦੁਰਕਾਰਿਆਂ ਨੂੰ, ਹਾਰਿਆਂ ਨੂੰ ਗੁਰੂ ਚਰਨਾਂ ਨਾਲ ਲਾ ਲੈਂਦਾ ਹੈ। ਗੁਰੂ ਦੀ ਬਾਂਹ ਫੜਨੀ ਨਹੀਂ, ਗੁਰੂ ਨੂੰ ਬਾਂਹ ਫੜਾਉਣੀ ਆ। ਕਈ ਵਾਰੀ ਕਹਿੰਦੇ ਨਾ ਗੁਰੂ ਨਾਨਕ ਦੀ ਉਂਗਲ ਫੜ ਲਓ, ਨਹੀਂ, ਅਸੀਂ ਬੱਚੇ ਆ, ਸਾਨੂੰ ਸੰਸਾਰ ਦੀ ਮਾਇਆ ਦਾ ਧੱਕਾ ਲੱਗ ਸਕਦਾ ਹੈ, ਉਂਗਲ ਛੁੱਟ ਸਕਦੀ ਹੈ, ਪਰ ਜੇ ਅਸੀਂ ਗੁਰੂ ਨਾਨਕ ਨੂੰ ਫੜਾਵਾਂਗੇ ਤੇ ਗੁਰੂ ਨਾਨਕ ਨਹੀਂ ਛੱਡੇਗਾ।
ਤੇ ਸਵਾ ਘੰਟਾ ਲੰਘਿਆ, ਬੜੇ ਖੁਸ਼ ਹੋਏ। ਕਹਿੰਦੇ ਖਜ਼ਾਨਚੀ ਨੂੰ ਆਵਾਜ਼ ਮਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਖਜ਼ਾਨਚੀ ਰਾਮਚੰਦ ਜੀ, ਖਜ਼ਾਨੇ 'ਚ ਵੇਖੋਗਾ ਕਿੰਨੀ ਕੁ ਮਾਇਆ ਪਈ ਹੈ। ਉਹ ਕਹਿੰਦਾ ਜੀ 18,000 ਰਜਤਪਣ ਪਿਆ ਹੈ, ਭਾਵ 18,000 ਮੋਹਰਾਂ ਪਈਆਂ ਨੇ ਖਜ਼ਾਨੇ 'ਚ। ਰਜਤਪਣ ਕਹਿੰਦੇ ਆ ਚਾਂਦੀ ਦੀਆਂ ਮੋਹਰਾਂ ਨੂੰ। ਮਹਾਰਾਜ ਕਹਿੰਦੇ ਇਦਾਂ ਕਰੋ, ਜੋ ਵੀ ਪਿਆ ਖਜ਼ਾਨਾ ਇੱਕ ਵਾਰੀ ਖਾਲੀ ਕਰ ਦਿਓ, ਉਹ ਲੈ ਆਓ ਬੰਨ੍ਹ ਕੇ ਥੈਲੀਆਂ ਵਿੱਚ। ਇਹ ਹੱਥ ਬੰਨ੍ਹ ਕੇ ਕਹਿਣ ਲੱਗਾ, ਮਹਾਰਾਜ ਮੈਂ ਇੰਨੀਆਂ ਮੋਹਰਾਂ ਕੀ ਕਰਨੀਆਂ, ਮੈਂ ਕਿੱਥੇ ਰੱਖਾਂਗਾ? ਤੁਸੀਂ 2-4 ਮੈਨੂੰ ਮੋਹਰਾਂ ਦੇ ਦਿਓ, ਮੇਰੀ ਗਰੀਬੀ ਕੱਟੀ ਜਾਣੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਹੀਂ, ਕਵੀ ਹੁੰਦੇ ਆ ਜਿਹੜੇ ਰਾਜੇ ਹੁੰਦੇ ਆ, ਤੈਨੂੰ ਰਾਜਾ ਬਣਾ ਦੇਣਾ ਸੀ ਹੁਣ। ਆਖੋ ਸਤਨਾਮ, ਤੂੰ ਰਾਜਾ ਬਣ ਜਾਏਗਾ। ਫੇਰ ਆਵਾਜ਼ ਮਾਰੀ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਖਜ਼ਾਨਚੀ ਜੀ, ਜਿਹੜਾ ਗਵਾਲੀਅਰ ਦੀ ਸੰਗਤ ਨੇ ਹਾਥੀ ਭੇਟ ਕੀਤਾ ਨਾ, ਹਾਥੀ ਉਹ ਵੀ ਲੈ ਕੇ ਆਓ ਸਜਾ ਕੇ, ਉੱਤੇ ਪਾਲਕੀ ਸਜਾਓ। ਤੇ ਰਾਜਾ ਕਿਹਾ ਨੂੰ ਰਾਜੇ ਲੋਕ ਹਾਥੀਆਂ ਦੀ ਸ਼ੋਭਾ ਦਿੰਦੇ ਆ, ਹਾਥੀ ਲੈ ਕੇ ਆਓ, ਹਾਥੀ ਸਜਾਓ ਤੇ ਪੂਰੇ ਸ਼ਾਨੋ ਸ਼ੌਕਤ ਨਾਲ ਕਵੀ ਹੰਸਰਾਜ ਜੀ ਨੂੰ ਆਪਾਂ ਤੋਰਨਾ ਹੈ। ਜਦੋਂ ਤਿਆਰੀ ਕੀਤੀ ਨਾ, ਜਦੋਂ ਕਟੌਚ ਰਿਆਸਤ ਵੱਲ ਤੁਰਨ ਲੱਗਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਵਿਦਾ ਕਰਦੇ ਆ। ਹਾਥੀ ਤੇ ਬਿਠਾਇਆ, 11 ਸਿੰਘ ਦਿੱਤੇ, ਖਜ਼ਾਨਾ ਦਿੱਤਾ, ਨਗਾਰਾ ਵੱਜਦਾ ਹੈ। ਮਹਾਰਾਜ ਕਹਿੰਦੇ ਇਲਾਕੇ ਦੇ ਪਿੰਡ ਦੇ ਲੋਕ ਵੇਖਣ ਕਿ ਕੋਈ ਕਵੀ ਹੰਸ ਰਾਮ ਜੀ ਆ ਰਹੇ ਆ। ਆਖੋ ਸਤਨਾਮ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਣ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਜਦੋਂ ਮਹਾਰਾਜ ਤੋਰਨ ਲੱਗੇ ਨਾ, ਇਹਨੂੰ ਰਾਜਾ ਬਣਾਤਾ, ਹਾਥੀ ਤੇ ਬਹਾਤਾ, ਹੱਥ ਜੋੜ ਕੇ ਖੜ ਗਿਆ, ਮਹਾਰਾਜ ਮੈਂ ਹਾਥੀ ਮੰਗਿਆ ਨਹੀਂ, ਤੁਸੀਂ ਆਪ ਦਿੱਤਾ ਹੈ। ਮੈਂ ਖਜ਼ਾਨਾ ਮੰਗਿਆ ਨਹੀਂ ਮਹਾਰਾਜ, ਤੁਸੀਂ ਆਪ ਦਿੱਤਾ ਹੈ। ਹੁਣ ਕਿਰਪਾ ਕਰੋ, ਮੈਂ ਇੱਕ ਚੀਜ਼ ਮੰਗ ਕੇ ਲੈਣੀ ਆ ਤੁਹਾਡੇ ਤੋਂ। ਜਿਹੜੇ ਈਰਖਾਲੂ ਖੜੇ ਸੀ ਨਾ ਕੁਰ, ਕਹਿੰਦੇ ਲੈ ਵਿਖਾਤੀ ਨਾ ਔਕਾਤ ਇਹਨੇ ਉਹੀ ਗਰੀਬਾਂ ਵਾਲੀ, ਹਜੇ ਹੋਰ ਮੰਗੇਗਾ। ਕਹਿੰਦਾ ਮਹਾਰਾਜ ਮੈਂ ਕੁਛ ਨਹੀਂ ਮੰਗਿਆ, ਤੁਸੀਂ ਆਪੇ ਦਿੱਤਾ ਹੈ। ਕਵੀ ਹੰਸਰਾਜ ਜੀ ਨੇ ਬੜੀ ਵੱਡੀ ਗੱਲ ਕਹੀ, ਉਹ ਚੀਜ਼ ਆਪਾਂ ਨੂੰ ਮੰਗਣੀ ਚਾਹੀਦੀ, ਆਪਾਂ ਨੂੰ ਵੀ ਮੰਗਣ ਦੀ ਲੋੜ ਆ, ਆਪਾਂ ਨੂੰ ਵੀ ਮੰਗਣੀ ਚਾਹੀਦੀ ਹੈ। ਮਹਾਰਾਜ ਕਹਿੰਦੇ ਕੀ ਚਾਹੀਦਾ? ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਰਾਜ ਭਾਗ ਬਖਸ਼ਣ ਵਾਲੇ ਹੋ, ਪਰ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈ, ਮੈਨੂੰ ਆਪਣੇ ਚਰਨਾਂ 'ਚ ਥਾਂ ਦੇ ਦਿਓ। ਆਖੋ ਸਤਨਾਮ। ਮਹਾਰਾਜ ਸੱਚੇ ਪਾਤਸ਼ਾਹ ਨੇ ਨਾ ਉਹ ਕਵੀ ਨੂੰ ਘੁੱਟ ਕੇ ਗਲ ਨਾਲ ਲਾ ਲਿਆ। ਕਵੀ ਹੰਸਰਾਮ ਜੀ, anandpur sahib ਆਉਂਦੇ ਰਹੋ, ਗੁਰੂ ਨਾਨਕ ਨਜ਼ਰ ਕਰਨਗੇ ਤੇ ਤੈਨੂੰ ਚਰਨਾਂ ਵਿੱਚ ਜ਼ਰੂਰ ਥਾਂ ਮਿਲੇਗੀ। ਆਖੋ ਸਤਨਾਮ। 52 ਕਵੀਆਂ ਦੀ ਲਿਸਟ ਆਪਾਂ ਪੜ੍ਹਦੇ ਹਾਂ ਨਾ, ਤੇ ਕਵੀ ਹੰਸ ਰਾਮ ਜੀ ਉਹਨਾਂ ਦਾ ਨਾਂ ਆਉਂਦਾ ਉਹ ਲਿਸਟ ਦੇ ਵਿੱਚ। ਨਗਾਰਾ ਵਜਾਇਆ ਤੋਰਿਆ। ਕਹਿੰਦਾ ਮਹਾਰਾਜ ਮੈਂ ਸੁਣਿਆ ਹੀ ਸੀ ਤੁਸੀਂ ਗਰੀਬ ਨਵਾਜ ਹੋ, ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂੰ ਤੇ ਨਾ ਟਰੈ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਢੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀ। ਕਹਿੰਦੇ ਜਦੋਂ ਕਟੌਚ ਰਿਆਸਤ ਵੜਿਆ ਨਾ, ਇਹ ਪਹਾੜ ਟੱਪ ਕੇ ਜਦੋਂ ਪਹੁੰਚਿਆ ਤੇ ਅੱਗੋਂ ਕਟੌਚ ਰਿਆਸਤ ਦਾ ਰਾਜਾ ਕਿਰਪਾਲ ਚੰਦ ਕਟੌਚੀਆ, ਉਹ ਸ਼ਿਕਾਰ ਖੇਡਣ ਵਾਸਤੇ ਆਉਂਦਾ ਹੈ। ਸ਼ਿਕਾਰ ਖੇਡਣ ਵਾਸਤੇ ਆ ਤਾਂ ਕੀ ਵੇਖਿਆ ਕਿ ਹਾਥੀ ਤੇ ਕੌਣ ਆ ਰਿਹਾ ਹੈ ਮੂਹਰੋਂ। ਇਹਨੂੰ ਵੇਖਿਆ ਕਵੀ ਹੰਸਰਾਜ ਜੀ ਨੂੰ, ਮੂਹਰੇ ਖਜ਼ਾਨਾ ਲੱਦਿਆ, ਕੋਈ ਰਾਜਾ ਲੱਗਦਾ। ਉਹ ਰਾਜਾ ਕਹਿੰਦਾ ਕੋਈ ਰਾਜਾ ਲੱਗਦਾ ਹੈ। ਕਹਿੰਦੇ ਘੋੜੇ ਤੋਂ ਉਤਰ ਕੇ ਨਾ ਹੱਥ ਜੋੜ ਕੇ ਅੱਗੇ ਆ ਗਿਆ ਕਿ ਕਿਸੇ ਪੁੱਛਣ ਲੱਗਾ, ਜੀ ਤੁਸੀਂ ਕੌਣ ਹੋ, ਕਿਸੇ ਰਿਆਸਤ ਦੇ ਰਾਜੇ ਹੋ? ਕਵੀ ਹੰਸਰਾਜ ਦੀਆਂ ਫੇਰ ਅੱਖਾਂ ਭਰ ਆਈਆਂ ਵੀ ਮੈਨੂੰ ਗਰੀਬ ਨੂੰ ਰਾਜਾ ਕਹਿੰਦੇ ਆ। ਹਾਥੀ ਤੇ ਬੈਠਾ ਵੇਖਿਆ ਨਾ, ਹੱਥ ਜੋੜ ਕੇ ਕਹਿੰਦਾ, ਰਾਜਾ ਕਹਿੰਦਾ ਕਿਹੜੀ ਰਿਆਸਤ ਦੇ ਰਾਜੋਂ? ਕਵੀ ਹੰਸਰਾਜ ਦੀਆਂ ਅੱਖਾਂ ਵਹਿ ਤੁਰੀਆਂ, ਜੀ ਨਹੀਂ, ਮੈਂ ਕੋਈ ਰਾਜਾ ਨਹੀਂ, ਮੈਂ ਕਿਸੇ ਰਿਆਸਤ ਦਾ ਰਾਜਾ ਨਹੀਂ। ਤੇ ਉਹ ਕਹਿੰਦਾ ਰਾਜੇ ਲੋਕ ਹਾਥੀਆਂ ਤੇ ਬਹਿੰਦੇ ਨੇ, ਫਿਰ ਤੁਸੀਂ ਕੌਣ ਹੋ? ਕਿਰਪਾਲ ਚੰਦ ਕਟੌਦੀਆ ਜਦੋਂ ਪੁੱਛਦਾ ਤਾਂ ਕਵੀ ਹੰਸਰਾਜ ਜੀ ਕਹਿੰਦੇ ਮੈਂ ਕੋਈ ਰਾਜਾ ਨਹੀਂ, ਮੈਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਦੇ ਘਰ ਦਾ ਮੰਗਤਾ ਹਾਂ। ਆਖੋ ਸਤਨਾਮ।
ਉਹਨੇ ਕਿਹਾ, ਗੁਰੂ ਗੋਬਿੰਦ ਕੇ ਮੰਗੇ ਕਭੀ ਰਾਜ ਚਲੇ ਜਾਤ ਹੈ। ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੰਗਤੇ ਕਦੇ ਰਾਜੇ ਬਣ ਜਾਂਦੇ। ਕਹਿੰਦੇ ਕਿਰਪਾਲ ਚੰਦ ਨਾ, ਕਿਰਪਾਲ ਚੰਦ ਕਟੌਤੀਆ ਹੈਰਾਨ ਹੋ ਕੇ ਕਹਿਣ ਲੱਗਾ, ਉਹ ਜਿਹੜੇ ਦਾਤੇ ਦੇ ਮੰਗਤੇ ਹੀ ਹਾਥੀਆਂ ਤੇ ਆਉਂਦੇ ਨੇ, ਉਹ ਦਾਤਾ ਕਿੰਨਾ ਵੱਡਾ ਹੋਏਗਾ। ਕਹਿੰਦਾ ਮੈਂ anandpur sahib ਵੇਖ ਕੇ ਆਉਣਾ, ਮੈਂ ਜਾਣਾ ਹੈ, ਜਿਹਦੇ ਘਰ ਦੇ ਮੰਗਤਿਆਂ ਕੋਲ ਹਾਥੀ ਨਗਾਰੇ ਵੱਜਦੇ ਆ ਤੇ ਦਾਤਾ ਕਿੰਨਾ ਮਹਾਨ ਹੋਏਗਾ। ਦਰਸ਼ਨ ਕਰਨ ਗਿਆ ਸੀ ਫਿਰ ਉਹ anandpur sahib। ਜਦੋਂ ਵੀ ਵਕਤ ਬਣੀਏ ਨਾ ਤੇ ਜਾਈਏ anandpur sahib, ਜਾ ਕੇ ਦਰਸ਼ਨ ਕਰੀਏ, ਦੁੱਖ ਦਰਦ ਗੁਰੂ ਨੂੰ ਦੱਸੀਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਝੋਲੀਆਂ ਭਰ ਦਿੰਦੇ। ਸ਼ਰਧਾ ਹੈ, ਭਾਵਨਾ ਹੈ। ਇਸ ਕਰਕੇ ਪਿਆਰਿਓ, ਗੁਰੂ ਦਾ ਵਾਸਾ ਸਾਡੇ ਹਿਰਦੇ ਰੂਪੀ ਘਰ ਵਿੱਚ ਹੋਵੇ, ਸਾਡੇ ਬਾਹਰੀ ਘਰ ਵਿੱਚ ਹੋਵੇ ਤੇ ਗੁਰੂ ਨਾਲ ਜੁੜੇ ਰਹੀਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੁੱਖ ਵੀ ਦੁੱਖ ਮਹਿਸੂਸ ਨਹੀਂ ਹੋਣ ਦਿੰਦੇ। ਆਖੋ ਸਤਿਨਾਮ। ਇਸ ਤਰ੍ਹਾਂ ਮਹਾਰਾਜ ਸਮਝਾ ਰਹੇ ਸੀ, ਬਾਹਰ ਭੀਤਰ ਏਕੋ ਜਾਣੋ, ਇਹੋ ਗੁਰ ਗਿਆਨ ਬਤਾਈ। ਗੁਰੂ ਦਾ ਆਤਮਿਕ ਜੀਵਨ ਦਾ ਉਪਦੇਸ਼ ਇਹ ਦੱਸਦਾ ਕਿ ਆਪਣੇ ਸਰੀਰ ਦੇ ਅੰਦਰ ਅਤੇ ਆਪਣੇ ਸਰੀਰ ਤੋਂ ਬਾਹਰ ਹਰ ਥਾਂ ਉਹ ਪਰਮਾਤਮਾ ਵਸਦਾ ਹੈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਮਹਾਰਾਜ ਕਹਿੰਦੇ ਆ, ਆਪਣਾ ਆਤਮ ਜੀਵਨ ਪਰਖਣ ਤੋਂ ਬਿਨਾਂ ਮਨ ਉੱਤੋਂ ਭਟਕਣਾ ਦਾ ਜਾਲਾ ਕਦੇ ਦੂਰ ਨਹੀਂ ਹੁੰਦਾ ਤੇ ਉਤਨਾ ਚਿਰ ਸਰਬ ਵਿਆਪਕ ਪਰਮਾਤਮਾ ਦੀ ਸੂਝ ਨਹੀਂ ਆ ਸਕਦੀ ਪਿਆਰਿਆ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।